ਆਪਨ ਲੋਪਰੀ ਚੋਂ ਪੁੱਛੀ ਫਿਰ ਅੱਜ ਅਸੀਂ ਪਹੁੰਚਿਆ ਜਿਹੜਾ ਗੁਰਦਾਸਪੁਰ ਦੇ ਕਸਬਾ ਕਲਾਂੌਰ ਨਜ਼ਦੀਕ ਪਿੰਡ ਛਾਲੇ ਚੱਕ ਦੇ ਵਿੱਚ ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੂੰਫਲੇ ਵਾਲੇ ਕੁਲ ਦੀਆਂ ਨਹੀਂ ਆ ਇਹ ਇਸ ਫੋਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪਣੀ ਗੁਜ਼ਰਬਸਰ ਕਰਦੇ ਨੇ ਉਹ ਅਸੀਂ ਅੰਦਰ ਦੀਆਂ ਤਸਵੀਰਾਂ ਜਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਝੀਆਂ ਕਰ ਦਿੱਤੀਆਂ ਆਪਾਂ ਫਿਰ ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ ਥੱਲੇ ਵੀ ਜਿਹੜਾ ਕੱਚਾ ਵਾ ਬਰਸਾਤਾਂ ਦੇ ਨਾਲ ਦੇ ਵਿੱਚ ਜਦੋਂ ਕੁਦਰਤੀ ਮਾਰਾਈ ਸੀ ਤਾਂ ਉਦੋਂ ਦੀ ਜਿਹੜੀ ਹਲਾਬ ਹੈ ਕਾਫੀ ਨਿਮਾ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਕੁੱਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ ਸੋ ਜਦੋਂ ਪਾਣੀ ਇਸ ਕੁਲ ਦੇ ਵਿੱਚ ਵੀ ਜਿਹੜਾ ਕਾਫੀ ਲੰਮੇ ਤੱਕ ਸਮੇਂ ਤੱਕ ਆ ਚੁੱਕਾ ਸੀ ਤਾਂ ਕੋਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ ਨੁਕਸਾਨਦਈਕ ਹੋ ਗਿਆ ਦੁਬਾਰਾ ਜਿਹੜੀ ਇਹਨਾਂ ਪਰਿਵਾਰਕ ਮੈਂਬਰਾਂ ਨੇ ਇਸ ਕੁਲ ਦੀ ਜਿਹੜੀ ਆ ਫੇਰ ਸਥਾਪਨਾ ਜਿਹੜੀ ਕੀਤੀ ਸੀ ਸੋ ਪਰਿਵਾਰਕ ਮੈਂਬਰ ਤਾਂ ਇਸ ਕੁਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ ਕਿਤੇ ਸਰਕਾਰੀ ਘਰਾਂ ਜਾਂ ਜਾਂਚ ਕਰਦੇ ਵਿੱਚ ਜਿਹੜੇ ਚੱਲ ਚੁੱਕੇ ਸਨ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਕਰ ਲੰਗੇ ਆ ਤਾਂ ਤੁਸੀਂ ਦੇਖ ਸਕਦੇ ਹੋ ਇਹ ਖਾਈ ਫਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ ਜਿੱਥੇ ਲੋਕ ਫਰੈ ਲੱਗ ਹੁੰਦੀਆਂ ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ ਸੋ ਇਸ ਦੇਖ ਸਕਦੇ ਤੁਸੀਂ ਜੇ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਸੋ ਕੱਚਾ ਜਿਹੜਾ ਤੁਸੀਂ ਦੱਸ ਦੇ ਸਕਦੇ ਥੱਲੇ ਵੀ ਜਿਠੇਰੇ ਖਾਲਾ ਜਿਆਦੀ ਕੋਈ ਵਧੀਆ ਹਾਲਾਤ ਨਹੀਂ ਹੈ ਥੱਲੇ ਵੀ ਕੋਈ ਫਰਸ਼ ਨਹੀਂ ਹੈ ਕੋ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜ਼ਾਰਾ ਜਿਹੜਾ ਚੱਲ ਰਿਹਾ ਸੋ ਬੂਹਾ ਵੀ ਜਿਹੜਾ ਆਪ ਕਹਿ ਸਕਦੇ ਆ ਕੋ ਇੱਕ ਟੈਂਪੋਰਰੀ ਹੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ ਸੋ ਸਾਡੇ ਨਾਲ ਪਰਿਵਾਰ ਦੇ ਮੈਂਬਰ ਨੇ ਜ਼ਰੂਰ ਗੱਲਬਾਤ ਕਰਨ ਨਾਲ ਕੋਸ਼ਿਸ਼ ਕਰ ਜਸਪਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨੌਬਰੀ ਸ ਕੀ ਮੰਨ ਲੋ ਪੱਕੇ ਨਹੀਂ ਮੰਨ ਲੋ ਕਮਰੇ ਬਣਾਏ ਕਿਉਂ ਲਿਆ ਸਰ ਸਾਸੋਰੇ ਨੇ ਏਡਾ ਕਰ ਦਿੱਤਾ ਏ ਤਿੰਨੇ ਬੇਟੇ ਹੀ ਤੇ 20000 ਰੁਪਇਆ ਮੋਲ ਪਾਇਆ ਹਾੜੇ ਕੋ ਨਹੀਂ ਦਿੱਤਾ ਕਹਿੰਦੇ ਇਸ ਕਰਕੇ ਕੋਲ ਪਾ ਲਿਆ ਵਖੜਾ ਛੋਟੇ ਛੋਟੇ ਬੇਟੇ ਨਹੀਂ ਹਾੜੇ ਕੋ ਘਰ ਬੁਆ ਬਣਿਆ ਗ੍ਰਾਂਟ ਵੀ ਭਰ ਕੇ ਦਿੱਤੀ ਤੇ ਨਹੀਂ ਨਾ ਏਡਾ ਵੀ ਆਇਆ ਇਸ ਕਰਕੇ ਇਥੇ ਮਿਨਿਮਲ ਦੂਰੀ ਕਰਕੇ ਤੇ ਕਿ ਜਾਰਾ ਕਰਨ ਦੇ ਆਪਣੇ ਘਰ ਦਾ ਨਾ ਕਿ ਮੱਲੂ ਕੁਦਰਤੀ ਮਾਰਾਈ ਸੀ ਉਸ ਟਾਈਮ ਵੀ ਇਥੇ ਮੌਜੂਦ ਸੀ ਚਲ ਗਏ ਇਹ ਤੋਂ ਚਲ ਗਏ ਜਾਂਜਗੜ ਜਾ ਕੇ ਬੈ ਗਏ ਛੋਟੇ ਛੋਟੇ ਬੱਚੇ ਇਸ ਕਰਕੇ ਨਹੀਂ ਕੋਈ ਵੀ ਧਿਆਰੀ ਨਾ ਬੰਦਾ ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਘਰ ਦੇ ਵਿੱਚ ਖੋਲ ਦੇ ਵਿੱਚ ਜਿਹੜਾ ਉਹ ਹੀ ਕੇਦੇਕਾਰ ਰੱਖਿਆ ਜੋ ਪਹਿਲਾਂ ਜਦੋਂ ਪਾਣੀ ਆ ਪਿੰਡ ਉਹਦੋਂ ਇਸ ਮੌਜੂਦ ਹੀ ਸਾਰਾ ਸਮਾਨ ਹਾਂਜੀ ਇੱਥੇ ਸਾਰਾ ਬਦਦੋਰੀ ਨੁਕਸਾਨਦਾ ਹੀ ਹੋ ਗਿਆ ਜਾਂ ਬਚ ਗਿਆ ਸਾਨੂੰ ਸਾਡੇ ਬੈੱਡ ਬੁੱਡ ਸਾਰੇ ਗਲਗੁਲ ਗਏ ਤੇ ਦਾੜਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ ਹੁਣ ਹਰ ਇੱਕ ਚੀਜ਼ ਸਾਡੀ ਮੁੱਲ ਦੀ ਜਿਵੇਂ ਮੱਲੂਬ ਨਹੀਂ ਮੱਲੂਬ ਕੇ ਟਾਈਮ ਆਪਣੇ ਕੋਲ ਮੈਂ ਸਿਸਟਮ ਜਿਹੜਾ ਚੱਲਦਾ ਉਹ ਲੋਕ ਗਾਰੇ ਦੀ ਚੋਰੀ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਹਿਣ ਸਿਰ ਬਣਾਉਣ ਦੇ ਤਾਂ ਉਹ ਵੀ ਨਹੀਂ ਨਹੀਂ ਮੈਂ ਸਾਡੇ ਕੋਲ ਬਣਿਆ ਦਿਹਾੜੀ ਵਾਲੇ ਹਾਂ ਨਹੀਂ ਬਣਿਆ ਸਾਡੇ ਸਰਕਾਰ ਦੀ ਚੀਜ਼ ਮੁੱਲ ਦੀ ਆ ਦੁੱਧ ਪਾਣੀ ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਈ ਇਹੀ ਮੈਂ ਕੋਲ ਬਣਾ ਲਈ ਕਿ ਮੈਂ ਤੁਹਾਨੂੰ ਵੀ ਦੂਰੀ ਕਰਦੇ ਜੋ ਦਿਹਾੜੀ ਦਾ ਭੇ ਕਰ ਦਿਓ ਨਹੀਂ ਤਾਂ ਨਹੀਂ 500 ਰੁਪਏ ਹਾਂਜੀ ਡੇਲੀ ਜਾਂਦੇ ਕੰਮ ਤੇ ਜਾ ਕੇ ਡੇਲੀ ਜਾਂਦੇ ਹਾਂਜੀ ਕਿੰਨੇ ਬੱਚੇ ਆਪਣੇ ਕੋਲ ਦੇ ਦੋ ਬੇਟੇ ਜੋ ਹਾਂਜੀ ਦੋਨੋਂ ਫੱਕਾ ਕਿਵੇਂ ਸਰਫ ਹੋ ਜਾਂਦਾ ਦਾਣਾ ਫੱਕਾ ਇੱਦਾਂ ਆਟਾ ਮੁੱਲ ਲਈਦਾ ਜੋ ਹਾਂਜੀ ਕਿੰਨਾ ਜਿਹੜਾ ਉਹਨਾਂ ਗੁਜ਼ਾਰਾ ਹੋ ਜਾਂਦਾ ਕਿੰਨਾ ਬੋਲਣ 100 ਰੁਪਏ ਦਾ ਲਈਦਾ ਦਾਕ ਦੇਣ ਲੱਗ ਜਾਂਦੇ ਬਸ ਫੇਰ ਇੱਦਾਂ ਹੀ ਟਾਈਮpass ਫੇਰ ਰੋਜ਼ ਇੱਦਾਂ ਹੀ ਕਿਵੇਂ ਜਿਵੇਂ ਇੰਨੀਆਂ ਗਰਾਂਡਾ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਲੋ ਭਰ ਕੇ ਮਤਲਬ ਕਦੀ ਪਹੁੰਚ ਨਹੀਂ ਕੀਤੀ ਗਈ ਨਾ ਆਉਂਦੇ ਨੇ ਸਾਰੇ ਵੇ ਵੋ ਕੇ ਚੱਲ ਜਾਂਦੇ ਪਰ ਕੁਝ ਨਹੀਂ ਕਹਿੰਦੇ ਨਾ ਦਿੰਦੇ ਸਰਪੰਚ ਵੀ ਸੁਦਾ ਕੋਹ ਨੇ ਸੁੰਦਾ ਆਡੀ ਇੰਨੀਆਂ ਸਮਾਜਿਕ ਸਹੈਤਾ ਨਹੀਂ ਕਦੀ ਤੁਹਾਡੇ ਤੱਕ ਪਹੁੰਚਣਾ ਨਾ ਕੀਤਾ ਸਾਡੇ ਤੱਕਾਂ ਨਹੀਂ ਪਹੁੰਚੀ ਸਾਡੇ ਚੰਨ ਦੇ ਮਾਧਮ ਨਾਲ ਜੇ ਸਮਾਜਿਕ ਸਹੈਤਾ ਜਾਣਾਰੇ ਵੀ ਜਿਹੜੇ ਇਦਾਂ ਨੋਰੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਚਰੇ ਬਣਉਂਦੇ ਨੇ ਕੀ ਤੁਸੀਂ ਉਹਨਾਂ ਤੋਂ ਮਰਜ਼ੀ ਕਰਦੇ ਹੋ ਉਹਨਾਂ ਕੋਈ ਇਹੇ ਮਦਦ ਮੰਗਦੇ ਆ ਕਿ ਸਾਡੇ ਕੰਮਲੇ ਪਾਏ ਜਾਣ ਸਾਡੀ ਮਦਦ ਕੀਤੀ ਜਾਵੇ ਕਿਹੜਾ ਪਿੰਡ ਆ ਦੇ ਪਿੰਡਾਂ ਤੇ ਕਿਹੜਾ ਜਲਾਪ ਕਲਨੌਰ ਸਾਲੇ ਚੱਕ ਲੱਗ ਹਾਂਜੀ ਇਹ ਇੱਕ ਬਲੌਰਾਂ ਦਾ ਪਰਿਵਾਰ ਹੈ ਜਿੰਨਾ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ ਸੋ ਸਾਡੇ ਚੈਨਲ ਦੇ ਮਾਧਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹਵੇ ਤਾਂ ਉਹ ਪਿੰਡ ਛਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜਰੂਰ ਇੱਕ ਵਾਰੀ ਵੇਖੇ ਤਾਂ ਇਹ ਬਹੁਤ ਜਿਹੜੇ ਇੱਕ ਕਹਿ ਸਕਦੇ ਆ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ ਸੁਤਰੀ ਦੇਖ ਸਕਦੇ ਬੱਚੇ ਵੀ ਜਿਹੜੇ ਨੇ ਛੋਟੇ-ਛੋਟੇ ਨੇ ਇਹ ਸਕੂਲ ਦੇ ਵਿੱਚ ਜਿਹੜੇ ਲੈਂਦੇ ਨੇ ਸੋ ਹੁਣ ਤਾਂ ਚਲੋ ਕਹਿ ਸਕਦੇ ਆ ਵਿਸਾਲੀ ਮੌਸਮ ਹੈ ਪਰ ਕੁਦਰ ਗਰਮੀਆਂ ਦੇ ਮੌਸਮ ਦੇ ਵਿੱਚ ਅਨੇਕਾ ਜਿਹੜੇ ਕੀਮਤਾਂਗੜ ਜਿਹੜੇ ਇਸ ਤਰ੍ਹਾਂ ਦੀ ਲਾਇਲਟੀ ਦੇ ਵਿੱਚ ਫਿਰਦੇ ਹੋਣਗੇ ਸੋ ਇਹ ਵੀ ਕੋਈ ਸੇਫ ਜਗ੍ਹਾ ਤਾਂ ਨਹੀਂ ਜਿਹੜਾ ਬਣਿਆ ਆਲੇ-ਦੁਆਲੇ ਸਾਰੀ ਘਾ ਜਾਂ ਖਲਾਰ ਜਿਹੜੀ ਵਸਤੂਆਂ ਜਿਹੜੀਆਂ ਖੇਡ ਰੀਆਂ ਨੇ ਸੋ ਸ਼ੰਨ ਤੇ ਲਾ ਕੇ ਕੰਧਾਂ ਦੀ ਜਿਹੜੀ ਆਪਣੀ ਰੋਕ ਜਿਹੜੀ ਲਗਾਈ ਆ ਸੋ ਮੈਂ ਤੁਹਾ